ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੇ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਤਸੱਲੀ ਦੋ ਟਾਈਮ ਕਰਿਆ ਕਰੋ। ਜਿਹੜਾ ਸੂਇਆ ਸਵਾਇਆ ਪਸ਼ੂ ਆ, ਨੇੜੇ ਵਾਲਾ ਬਿਲਕੁਲ ਆ ਕੇ ਆਪਣੀ ਤਸੱਲੀ ਲਾਗੇ ਆ ਕੇ ਕਰੋ, ਜਿਹੜਾ ਦੂਰ ਬੈਠਾ ਹੈ ਵੀਡੀਓ ਕਾਲ ਤੇ ਤਸੱਲੀ ਕਰੋ। ਗੱਬਣ ਡੰਗਰ ਨੂੰ ਚੰਗੀ ਤਰ੍ਹਾਂ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ, ਬਾਅਦ ਚ ਕਿਸੇ ਨੂੰ ਕੋਈ ਲਾਮਾ ਨਾ ਦਿਓ। ਬੇਨਤੀ ਜ਼ਰੂਰ ਇਹ ਪ੍ਰਵਾਨ ਕਰਿਆ ਕਰੋ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਤੁਹਾਡੇ ਪਿਆਰ ਦੇ ਨਾਲ ਹੀ ਭੱਜੇ ਫਿਰਦੇ ਆ। ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਕੋਈ ਮਾਤੜ ਆਪਣੀ ਖਰੀਦਦਾਰੀ ਕਰ ਸਕਦਾ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਆ ਕਰੋ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਜਾਂਦਾ ਤੁਹਾਨੂੰ। ਅੱਜ ਦੀ ਆਪਣੀ ਵਿਜ਼ਿਟ ਪਿੰਡ ਅਮੀ ਸ਼ਾਹ, ਨੇੜੇ ਕਹਿ ਸਕਦੇ ਖਾਲੜਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਭਾਊ ਲਖਵਿੰਦਰ ਸਿੰਘ ਦੇ ਪਹੁੰਚੇ ਆ ਫਾਰਮ ਤੇ। ਤੇ ਵਧੇਰੇ ਜਾਣਕਾਰੀ ਆਪਾਂ ਕਰਦੇ ਹਾਂ ਸਾਂਝੀ ਸੱਜਣੋ। ਬੜਾ ਇਹ ਚੜ੍ਹਦੀ ਕਲਾ ਵਾਲਾ ਨਗਰ ਆ, ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਪਵਿੱਤਰ ਗੁਰਦੁਆਰਾ ਏ, ਪਾਵਨ ਛੋਹ ਧਰਤੀ ਇੱਥੇ ਇਹਨੂੰ ਕਹਿ ਸਕਦੇ ਆ। ਗੁਰੂ ਨਾਨਕ ਸਾਹਿਬ ਦਾ ਬੜਾ ਇਤਿਹਾਸੀ ਗੁਰਦੁਆਰਾ ਸਾਹਿਬ ਹੈ ਇੱਥੇ ਸੱਜਣੋ। ਸਤਿਗੁਰੂ ਜੀ ਆਪ ਪਹੁੰਚੇ ਦੱਸਦੇ ਨਗਰ ਵਾਲੇ, ਤੇ ਜਾਣਕਾਰੀ ਬਾਕੀ ਆਪਾਂ ਬਾਈ ਲਖਵਿੰਦਰ ਸਿੰਘ ਤੋਂ ਲੈਂਦੇ ਆ। ਚੌਂ ਪਸ਼ੂਆਂ ਦੀ ਡਿਟੇਲ ਕਰਦੇ ਆ ਸਾਂਝੀ, ਤੇ ਪੈਂਤੀ ਹਜ਼ਾਰ ਦੇ ਵਿੱਚ ਇੱਕ ਮੈਂ ਤੁਹਾਨੂੰ ਲੈ ਦੇ ਕਰ ਦੇਣਾ ਖੀਰ ਤੇ, ਬਣੇ ਰਹੋ ਐਂਡ ਤੱਕ। ਭਾਊ ਲਖਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਸਿੱਧਾਂ ਕਾਇਮ ਆ?
ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ, ਪਰਿਵਾਰ ਠੀਕ ਠਾਕ ਜੀ?
ਐ ਆਨੰਦ ਭੱਜੇ ਪਏ ਆ। ਤੇ ਜਿਹੜੀ ਤਾਂ ਹਨਾ ਗੁਰੂ ਨਾਨਕ ਸਾਹਿਬ ਵਾਲੀ ਗੱਲ ਕੀਤੀ, ਮਨ ਬੜਾ ਖੁਸ਼ ਹੋ ਗਿਆ ਹਨਾ, ਕਿੱਡਾ ਨਗਰ ਭਾਗਾਂ ਵਾਲਾ ਹੋਊਗਾ ਇਹ।
ਅੱਛਾ ਜੀ, ਬਹੁਤ ਭਾਗਾਂ ਵਾਲਾ ਜੀ।
ਤਾਂ ਫਿਰ ਪੁਰਾਤਨ ਗੁਰਦੁਆਰਾ ਜਿਹੜਾ ਬਣਿਆ, ਉਹ ਆਏ ਹੋਣਗੇ ਸਤਿਗੁਰਾਂ ਨੇ ਚਰਨ ਪਾਏ ਹਨਾ।
ਹਾਂ, ਸਤਿਗੁਰੂ ਨਾਨਕ ਦੇਵ ਜੀ ਆਏ ਜੀ। ਹਾਂਜੀ, ਚਰਨ ਪਾਏ।
ਹੋਰ ਜੀ, ਢੋਹ ਬਣੀ ਬਾਬਾ ਜੀ ਸ਼ੀਸ਼ੇ 'ਚ ਮੜੀ ਹੈ ਜੀ।
ਵਾਹ ਵਾਹ। ਹਾਂਜੀ,
ਢੋਹ ਬਣੀ ਬਾਬਾ ਜੀ ਦੀ।
ਅੱਛਾ ਅੱਛਾ, ਤੇ ਜਿਹੜੀ ਦਾਤਨ ਦੂਤਨ ਨਿੰਮ ਨੂੰ
ਹਾਂਜੀ, ਸ਼ੀਸ਼ੇ 'ਚ ਮੜੀ ਗਈ ਹੈ।
ਹਾਂਜੀ, ਨੇਮ ਸਾਹਿਬ ਅਜੇ ਦਰਸ਼ਨ ਹੈਗੇ ਜੀ, ਕਰਦੇ।
ਹਾਂਜੀ ਹਾਂਜੀ।
ਹਾਂਜੀ, ਸੀਸਾ ਵੀ ਲਵਾਇਆ ਜੀ।
ਵਾਹ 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 ਵਾਹ, ਕਿੱਡੇ ਕਰਮ ਆਪਣੇ ਉਹਨਾਂ ਦੇ ਚੰਗੇ ਹੋਣਗੇ ਜਿਹੜੇ ਤੁਸੀਂ ਦਰਸ਼ਨ ਕਰਦੇ ਜੇ ਹਨਾ।
ਬਹੁਤ ਵਧੀਆ ਜੀ। ਹਾਂਜੀ ਹਾਂਜੀ।
ਹਾਂਜੀ।
ਚਲ ਵਧੀਆ ਗੱਲ ਹੈ, ਗੁਰੂ ਨਾਨਕ ਸਾਹਿਬ ਦੀ ਮਹਾਰਾਜ ਨੇ ਚਰਨ ਪਾਏ ਇੱਥੇ, ਤੁਸੀਂ ਵੀ ਤਰ ਗਏ ਜੇ ਹਨਾ।
ਹਾਂਜੀ ਹਾਂਜੀ, ਉਹਨਾਂ ਦੇ ਸਦਕਾ ਜੀ।
ਬਸ ਬਸ ਨਗਰ ਤੇ ਇੱਕ ਨਾ ਐਡਰੈਸ ਕਰੀਏ ਨੋਟ, ਪਿੰਡ ਅਮੀਸ਼ਾ ਨਾ, ਨੇੜੇ
ਸਾਰੇ ਪਿੰਡ ਦੀ ਬੜੀ ਮਸ਼ਹੂਰੀ ਹੁੰਦੀ ਵੀਰ ਜੀ ਉਹਦੇ ਨਾਲ।
ਹਾਂਜੀ, ਪਿੰਡ ਨੇੜੇ ਖਾਲੜੇ, ਜ਼ਿਲ੍ਹਾ ਤਰਨਤਾਰਨ ਜੀ।
ਖਾਲੜੇ ਦੇ, ਹਾਂ ਹਾਂ, ਤਹਿਸੀਲ ਪੱਟੀ।
ਤਹਿਸੀਲ ਪੱਟੀ।
ਤੇ
ਤੇ ਮੋਬਾਈਲ ਨੰਬਰ ਦੀ ਗੱਲ ਕਰੀਏ ਤੇ ਹਾਂ ਠੀਕ ਆ।
ਛਿਆਸੀ ਨੌ ਅਠਾਨਵੇਂ ਸਤਵੰਜਾ ਤਿੰਨ ਪਝੱਤਰ।
ਤੇ ਚੌ ਮਈ ਦੀ ਡਿਟੇਲ ਤੋਂ ਪਹਿਲਾਂ ਇਹ ਤੋਂ ਸ਼ੁਰੂਆਤ ਕਰੀਏ, ਪਹਿਲੇ ਨੰਬਰ ਆਈ ਤੋਂ।
ਹਾਂਜੀ ਹਾਂਜੀ, ਪਹਿਲੇ ਨੰਬਰ।
ਹਾਂਜੀ ਹਾਂਜੀ।
ਬੜਾ ਕੱਦ ਕੁੱਦ ਮੈਂ ਦਾ ਮਗਰੋਂ
ਹਾਂਜੀ
ਬੋਲਾ ਉਹ ਬਾਈ।
ਖੁੱਲ ਗਏ ਤੇ ਮਗਰ ਕੱਟਾ ਆ ਗਿਆ ਦੇ, ਰਾਤੀ ਸੂਈ ਆ।
ਹਾਂਜੀ, ਮਗਰ ਕੱਟਾ ਜੀ, ਰਾਤ ਦੀ ਸੂਈ ਜੀ, ਰਾਤੀ ਸੂਈ ਹੈ ਜੀ।
ਅੱਛਾ, ਵਾਹ।
ਹਾਂਜੀ, ਚਾਰ ਕਿਲੋ, ਚਾਰ ਕਿਲੋ ਬੋਲਾ ਚੋਇਆ ਜੀ ਆਪਾਂ।
ਤੇ ਬੌਲਾ ਫਿਰ ਕਿੰਨਾ ਕੁ? ਚਾਰ ਕਿਲੋ ਡੰਗ ਦਾ ਨਾ।
ਹਾਂਜੀ, ਇਹ ਚਾਰ ਕਿਲੋ ਬੋਲਾ ਚੋਇਆ।
ਠੀਕ ਹੈ ਜੀ।
ਅੱਠ ਨੌ ਕਿਲੋ ਮੰਨ ਕੇ ਇੰਨਾ ਕੁ ਦੇਣਾ ਜੇ।
ਹਾਂਜੀ, ਅੱਠ ਕਿਲੋ ਬੋਲਾ ਹੋਊਗਾ ਜੀ।
ਬਾਕੀ ਮੈਂ ਭਾਵੇਂ ਦੁੱਧ ਪੰਦਰਾਂ ਦੇ ਦੇ ਚੌਦਾਂ ਦੇ ਦੇ, ਇਹ ਨਹੀਂ ਆਪਾਂ ਆਂਦੇ, ਆਪਾਂ ਇੱਕ ਟਿੱਪ ਦੀ ਗਰੰਟੀ ਨਹੀਂ ਦੇਣੀ ਸੱਜਣੋ।
ਹਾਂਜੀ ਹਾਂਜੀ ਹਾਂਜੀ
ਇਹਦਾ ਕੱਦ ਬੁੱਤ ਦਾ ਮੜੀ ਤੋਰ ਦੇ ਪਰਾਂ ਨੂੰ ਬਾਹਰ ਨੂੰ, ਕੱਦ ਬੁੱਤ ਦਾ ਅੰਦਾਜ਼ਾ ਤੁਸੀਂ ਲਾਇਓ। ਜ਼ਬਰਦਸਤ ਮੈਂ ਜਿਹਨੂੰ ਕਹਿੰਦੇ ਪੂਰੀ ਜ਼ਬਰਦਸਤ। ਥਾਲੇ ਵਾ ਚੰਗਾ ਮੈਂ ਲਾਈ ਫਿਰਦੀ। ਚਲੋ ਸੂਈ ਸਾਈ ਕਰਕੇ ਤੁਹਾਨੂੰ ਪਤਾ ਇੱਕ ਨਾ ਡੰਗਰ ਤਹਿ ਜੀ ਮਾਰ ਜਾਂਦਾ। ਲਿਆ ਜੱਟਾ ਮੋੜ ਲਿਆ। ਬਾਕੀ ਸਿੰਗ ਸੁੰਗ ਦੀ ਬੰਤਰ ਤੁਸੀਂ ਵੇਖ ਸਕਦੇ ਜੇ। ਲਓ ਜੀ,
ਬੰਦੇ।
ਲਓ ਜੀ, ਰਾਜੀ ਬਾਜੀ ਫੋਲਿਆ। ਬਲੈਰੋ ਗੱਡੀ ਦੇ ਸੱਜਣੋਂ ਜਾਊਗੀ, ਜਿੱਡਾ ਨੂੰ ਵਜਨ ਲੱਗਾ, ਜੀਂਦੀ ਰਵੇ ਕਰਮਾਂ ਵਾਲੀ। ਤੇ ਪੂਛ ਮੇਰੇ ਹਿਸਾਬ ਨਾਲ ਲੰਡੀ ਹੋਊਗੀ ਹਨਾ।
ਹਾਂਜੀ ਹਾਂਜੀ, ਬਾਕੀ ਪੱਧਰੀ ਬੜੀ ਹੈ ਸੰਧੂ ਸਾਹਿਬ ਮੈਂ।
ਠੀਕ ਆ, ਹਾਂ ਮਗਰੋਂ ਪੱਧਰ ਓਕੇ ਆ।
ਹਾਂਜੀ ਹਾਂਜੀ ਹਾਂਜੀ, ਦੇਖੋ ਮੇਰੇ, ਹਾਂਜੀ, ਮੇਰੇ ਜਿੱਡੀ ਜਵਾਨ ਹੈ।
ਵਜਨ ਵੱਟਾ ਵੀ ਚੰਗਾ ਮੈਂ ਇਹਨੂੰ ਲੱਗਾ ਹਨਾ। ਕੱਦ ਕੁੱਦ ਚੰਗਾ, ਤੁਹਾਡੇ ਜਿੱਡੀ ਜਵਾਨ ਆ ਮੈਂ। ਹਾਂ, ਤੇ ਰੇਟ?
ਰੇਟ ਤੇ ਸੰਧੂ ਸਾਹਿਬ ਭਾਵੇਂ ਇੱਕ ਪੰਜੀ ਕਰ ਲਈਏ, ਇੱਕ ਪੰਦਰਾਂ ਦੀ ਮੈਂ ਦੇ ਦੀ,
ਅੱਛਾ ਨਹੀਂ, ਪਿਆਰ ਮੁਹੱਬਤ ਕਰਕੇ ਦੇਈਏ।
ਹੋਰ ਤਿੰਨ ਹਜ਼ਾਰ ਛੱਡ ਦਿਆਂਗੇ।
ਨਹੀਂ, ਪੂਰਾ ਹੀ ਕਰ ਦਈਏ।
ਚੱਲ ਪੂਰਾ ਕਰ।
ਪੂਰਾ ਭਲਾ ਕਿੰਨਾ ਕਰ ਦਈਏ, ਲੱਖ ਨਾ ਕੋਈ ਸਮਝੇ।
ਇੱਕ ਲੱਖ ਦਸ, ਇੱਕ ਲੱਖ ਦਸ ਹਜ਼ਾਰ ਰੁਪਏ।
ਇੱਕ ਲੱਖ ਦਸ ਹਜ਼ਾਰ। ਉਹ ਮੈਂ ਕਿਹਾ ਪੂਰਾ ਪੂਰਾ ਕੀ ਨੇ ਭਲਾ, ਇਹ ਨਾ ਸਮਝੇ ਕੋਈ ਇੱਕ ਲੱਖ ਦੀ ਕਰ, ਇੱਕ ਲੱਖ ਦਸ ਦੀ ਦੇਣੀ ਹੁਣ ਹਨਾ।
ਹਾਂਜੀ, ਇੱਕ ਲੱਖ ਦਸ, ਇਹ ਚੋਂ ਛੋੜ ਹੀ ਹੋਣੀ ਹੈ ਜੀ ਸੌ ਰੁਪਏ। ਇੱਕ ਲੱਖ ਦਸ ਹਜ਼ਾਰ।
ਲਾ ਦਿਓ ਮਗਰੋਂ ਮਾੜੀ ਜੀ ਇੱਕ ਨਾ। ਵਾਹ ਵਾਹ ਵਾਹ, ਚੰਗੀ ਹੈ ਨਾ, ਜੀਂਦੀ ਰਵੇ।
ਚੱਲ ਆ ਵੀ ਖੋਲੇ।
ਤੇ ਦੂਜੇ ਨੰਬਰ ਵਾਲੀ ਗੱਭਣ ਹੈ ਜੀ,
ਹਾਂਜੀ, ਇਹ ਗੱਭਣ ਝੋਟੀ ਜੀ, ਦੂਜੇ ਸੂਏ ਜੀ।
ਦੂਜੇ ਸੂਏ।
ਹਾਂਜੀ, ਦੂਜੇ ਸੂਏ।
ਹੂੰ, ਲੈ ਜਾਣੇ ਅੱਜ ਦਿਨ ਪੰਜ ਸੱਤ,
ਹਾਂਜੀ, ਡੇਢ ਨਾਲ ਖੜਦੀ ਹੈ ਜੀ ਅਜੇ, ਹਫਤਾ ਖੜਦੀ ਹੈ ਜੀ, ਹਫਤਾ ਖੜਦੀ ਹੈ ਜੀ।
ਅੱਠ ਵੀ ਅੱਠ ਵੀ ਖੜ ਸਕਦੀ ਆ, ਅੱਠ ਦਸ ਦਿਨ ਲੈ ਜਾਊਗੀ ਇੰਨੇ ਕੁ।
ਹਾਂਜੀ, ਹਫਤਾ ਖੜਦੀ ਹੈ ਜੀ।
ਹੂੰ, ਬਾਕੀ ਥਣਾ ਥੁਣਾ ਦੀ ਤਿੱਪਣ ਚੰਗੀ ਆ ਜੀ,
ਹਾਂਜੀ, ਜਿਹੜਾ ਹੈ ਆਪਦੀ ਤਸੱਲੀ ਕਰਕੇ ਖੜੇ ਜੀ, ਤਸੱਲੀ ਕਰਕੇ ਖੜੇ ਜੀ।
ਤਸੱਲੀ ਕਰਕੇ ਖੜੀ। ਤੇ ਭਾਰ ਭੂਰ?
ਭਾਅ ਦੀ ਗਰੰਟੀ ਹੈ ਜੀ, ਭਾਅ ਦੀ ਗਰੰਟੀ ਆ, ਥਣਾ ਦੀ ਆਣ ਕੇ ਆਪਦੀ ਟਿੱਪ ਕੇ ਖੜੇ ਜੀ।
ਅੱਛਾ, ਭਾਰ ਦੀ ਗਰੰਟੀ ਥਣਾ ਦੀ। ਹਾਂ ਸਹੀ ਗੱਲ ਆ, ਵੈਸੇ ਪਸ਼ੂ ਤਿੱਪ ਕੇ ਤਸੱਲੀ ਕਰਕੇ ਲੈਣਾ ਚਾਹੀਦਾ।
ਹਾਂਜੀ, ਤੇ ਹਾਂਜੀ ਤਸੱਲੀ ਕਰਕੇ ਲਿਆਂਦੀ ਆ, ਜਦੋਂ ਆਪਾਂ ਪੈਸੇ ਲੈ ਲਏ ਮੁੜ ਕੇ ਕੋਈ ਗਰੰਟੀ ਨਹੀਂ ਹੁੰਦੀ।
ਹੂੰ ਆ ਨਹੀਂ ਪੱਕੀ ਗੱਲ ਆ, ਮੁੜ ਕੇ ਕਿਸੇ ਨੂੰ ਮਾੜਾ ਕਹਿਣਾ ਚੰਗਾ ਕਹਿਣਾ ਹਨਾ।
ਹਾਂਜੀ,
ਲਓ ਸੱਜਣੋ,
ਬਾਣਾ ਤੋੜਾ ਨਾ ਤੇ
ਦੇਣ ਅੱਠ ਲੈ ਜੂਗੇ ਜੀ।
ਅੱਛਾ ਅੱਛਾ।
ਲਓ ਜੀ, ਤੇ ਇਹਦਾ ਰੇਟ ਸ਼ਾਹ ਜੀ?
ਇੱਥੇ ਕੋਲ ਇਹਦਾ ਰੇਟ ਨਿੱਕਾ ਜਿਹਾ ਕਰੀਏ ਸੰਧੂ ਸਾਹਿਬ, ਨਿੱਕਾ ਜਿਹਾ ਰੇਟ ਕਰੀਏ।
ਹਾਂਜੀ,
ਉਹ ਕੱਟੀ ਫੜ ਲਈ, ਉਹ ਕੱਟੀ
ਉਹਨੂੰ ਬਾਈ ਮਾੜਾ ਚੁੱਪ ਕਰਾਈ। ਹਾਂ ਨਾ ਕਿੰਨਾ ਦੇ ਦਈਏ?
ਅੱਸੀ ਹਜ਼ਾਰ ਦੀ ਦੇ ਦੀ।
ਅੱਸੀ ਦੀ, ਪਝੱਤਰ ਦੀ ਨਾ ਦੇ ਦਈਏ?
ਹਾਂਜੀ, ਚਲੋ ਤੁਸੀਂ ਖੁਸ਼ ਹੋ ਤੇ ਪਝੱਤਰ ਹੋਰ ਹਜ਼ਾਰ ਛੱਡ ਦਾਂਗੇ, ਚੁਹੱਤਰ ਹਜ਼ਾਰ ਇਹ 'ਚ ਛੋੜ ਹੀ ਹੋਣੀ ਹੈ ਜੀ।
ਨਹੀਂ, ਚੁਹੱਤਰ। ਵਾਹ, ਚੱਲ ਠੀਕ ਹੈ ਜੀ। ਤੇ ਇਹ ਵੀ ਗੱਭਣ ਲਾ ਦਿਓ, ਲੈ ਜਾਣੇ ਇਹਨੇ ਜ਼ਿਆਦੇ ਲੈ ਜਾਣੇ ਹੁੰਦੇ ਨੂੰ।
ਇਹ ਵੀ ਗੱਭਣ ਜੀ, ਇਹ ਵੀ ਅੱਠ ਦਸ ਦਿਨ ਲੈਂਦੀ ਹੈ ਜੀ। ਹਾਂਜੀ ਹਾਂਜੀ, ਆਪਣਾ ਜਿਹਨੇ ਇੱਕ ਦਿਨ ਆਖਿਆ ਜੀ ਦਸ ਦੇ ਪੰਦਰਾਂ ਵੀ ਖੜ ਸਕਦੀ, ਇਹ ਗੱਲ ਹੁਣ ਆਪਾਂ ਨੂੰ ਕੋਈ ਆਖੇ।
ਇਹ ਪੰਦਰਾਂ ਹੀ ਖੜ ਸਕਦੀ, ਖੜ ਸਕਦੀ ਨਹੀਂ, ਪੰਦਰਾਂ ਹੀ ਖੜ ਸਕਦੀ।
ਹਾਂਜੀ, ਕੋਈ ਕੱਲ ਨੂੰ ਇਹ ਨਾ ਆਖੇ ਦਿਨ ਜ਼ਿਆਦਾ ਲੱਗੀ ਆ।
ਇਹ ਅੰਦਾਜ਼ਾ ਸੱਜਣੋਂ ਲਾਓ, ਪੰਦਰਾਂ ਵੀ ਖੜ ਸਕਦੀ ਜੀ।
ਹਾਂਜੀ,
ਉਹ ਥੋੜੀ ਜਿਹੀ ਨੇੜੇ ਆ, ਲਾਗੇ ਆ, ਕੋਈ ਦੋ ਚਾਰ ਦਿਨ ਵੱਧ ਲੈ ਜਾਊ। ਲਓ ਜੀ, ਲਾਇਓ।
ਲਓ ਭਰਾ ਚਾਚੀ।
ਲਓ ਜੀ, ਲਾਇਓ, ਮੋੜ ਲਿਓ।
ਇਹ ਬਣੂ ਬੜੀ ਸੰਧੂ ਸਾਹਿਬ।
ਆਹੋ, ਜੇ ਕੱਚੀ ਆ ਮੈਂ।
ਕੀ ਹੈ, ਮੈਂ ਬਣੂ ਬੜੀ।
ਮੈਂ ਅੱਜ ਤੇ ਜਾਪਦਾ ਵੀਰ ਨੂੰ ਡੀਕ ਡੀਕ ਕੇ ਬੁੱਢੇ ਹੋ ਜਾਣੇ।
ਤੇ ਰੇਟ ਇਹਦਾ ਕੀ ਕਰ ਦਈਏ ਜੀ?
ਇਹ ਵੀ ਪਝੱਤਰ ਦੀ ਦੇ ਦਈਏ।
ਪਝੱਤਰ ਦੀ।
ਹਾਂਜੀ,
ਵੇਖ ਲਓ, ਜੇ ਉੱਥੇ ਕਰਨੀ ਚੁਹੱਤਰ ਦੀ, ਹਜ਼ਾਰ ਛੱਡ ਗਏ, ਦੋ ਛੱਡ ਗਏ ਚੋਂ।
ਛੱਡ ਦਿਓ ਕੋਈ। ਚੱਲ ਸਰ, ਪੂਰੀ ਸੱਤਰ ਦੀ ਕਰੋ ਫਿਰ, ਦੋ ਨਾ ਛੱਡ, ਪੂਰੇ ਸੱਤਰ ਦੀ ਕਰ ਦਿਓ ਜਾਂਦਾ ਸੱਤਰ ਦੀ।
ਇਹ ਪੂਰੇ ਸੱਤਰ ਦੀ ਚੱਲ ਜਾਣ ਦੀ ਹਨਾ। ਚਲੋ ਕੋਈ ਨਹੀਂ। ਆ ਆ ਗਈ ਨਿਰੀ ਤੋਕੜ ਹਨਾ।
ਹਾਂਜੀ, ਨਿਰੀ ਤੋਕੜ ਜੀ।
ਤੇ ਦੁੱਧ ਕਿੰਨਾ?
ਦੁੱਧ ਪੰਜ ਕਿਲੋ ਜੀ, ਦੋ ਟਾਈਮ ਕੋਈ ਆਪਦੀ ਚੋ ਕੇ ਖੜੇ।
ਪੰਜ ਕਿਲੋ। ਹਾਂ, ਐਨੂੰ ਕਰ ਦੋ ਜੀ।
ਹਾਂਜੀ, ਚੋ ਕੇ ਖੜੇ ਇਹਨੂੰ, ਥਾਪੀ ਤੇ ਮਿਲਦੀ ਜੀ।
ਠੀਕ ਹੈ। ਥਾਪੀ ਤੇ ਪਹਾੜੇ ਦੇ।
ਹਾਂਜੀ, ਕੋਈ ਪਹਾੜਾ ਵੀ ਨਹੀਂ ਲੈਂਦੀ।
ਅੱਛਾ, ਪਹਾੜਾ ਹੋਣੀ ਨਿਰੀ ਥਾਪੀ ਤੇ ਹੀ।
ਨਹੀਂ, ਕੱਲੀ ਥਾਪੀ ਦੇ।
ਠੀਕ ਆ। ਲਓ ਜੀ, ਲੈ ਜੀ, ਇੱਥੇ ਬੰਦ ਹੋ। ਲਓ ਜੀ, ਆ ਸੱਜਣੋ ਮੱਝ ਜੀ, ਜਿਹਨੂੰ ਮਰਜ਼ੀ ਸੂਆ ਗਿਣ ਲਿਓ, ਦੁੱਧ ਪੰਜ ਕਿਲੋ। ਜਿੰਦਾ ਨਹੀਂ ਸਰਦਾ ਚਾਹ ਪਾਣੀ ਤੋਂ, ਉਹ ਆਪਣੀ ਖਰੀਦਦਾਰੀ ਕਰਿਓ ਜ਼ਰੂਰ। ਤੇ ਹਾਂ ਤੇ ਨਾ ਪੈਂਤੀ ਦੀ।
ਪੈਂਤੀ ਹਜ਼ਾਰ ਦੀ,
ਠੀਕ, ਐਂ ਕਰ ਦਿਓ, ਮਗਰੋਂ ਲਾ ਦਿਓ। ਹਾਂ ਤੇ ਨਾ ਸੱਜਣੋ ਪੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ ਦੀ। ਹਾਂਜੀ,
ਘਰ ਆਇਆਂ ਦਾ ਥੋੜਾ ਬਹੁਤਾ ਮਾਨਤਨ ਕਰ ਦੇਣਗੇ, ਖਰੀਦਦਾਰੀ ਕਰਿਓ ਹਨਾ। ਤੇ ਇੱਕ ਕੱਟੀ ਆਹ ਜਿਹੜੀ ਕੱਟੀ ਆ ਗਈ, ਖੀਰੀ ਹੋਊਗੀ ਫਿਰ ਮੂੰਹ ਤੋਂ ਕੱਟੀ ਸੋਹਣੀ ਹਨਾ।
ਇੱਕ ਕੱਟੀ ਜੀ। ਹਾਂਜੀ ਹਾਂਜੀ, ਅਜੇ ਖੀਰੀ ਹੈ ਜੀ। ਹਾਂਜੀ,
ਤੇ ਇਹ ਕਿੰਨੇ ਕੁ ਦੀ ਆਪਾਂ ਦੇ ਦੇਣੀ ਆ?
ਵੇਖ ਲਓ ਸੰਧੂ ਸਾਹਿਬ, ਦੇਣੀ ਸਾਂਭਣ ਵਾਲੇ ਨੂੰ ਜੀ, ਸਾਂਭਣ ਵਾਲੇ ਨੂੰ ਜੇ ਕੋਈ।
ਸਾਂਭਣ ਵਾਲੇ ਨੂੰ, ਸਾਂਭਣ ਵਾਲੇ ਹਨਾ।
ਹਾਂਜੀ ਹਾਂਜੀ,
ਨਹੀਂ, ਉਹ ਦੂਜੇ ਬੰਨੇ ਨਹੀਂ ਘੱਲਣੀ। ਕੱਟੀ ਗੱਡੀ ਪਿਆਰੀ ਆ ਤੇ ਦੂਜੇ ਬੰਨੇ ਪਾਪ ਨਹੀਂ ਕਿਸੇ ਨੇ ਕਰਨਾ ਹਨਾ।
ਇਹ ਅੱਠ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ।
ਅੱਠ ਦੀ ਜੈ ਦੇ ਦਿਓ।
ਹਾਂਜੀ ਹਾਂਜੀ, ਦੇ ਦੇ।
ਲਓ ਜੀ ਸੱਜਣੋ, ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ।